ਲੜ-ਨਾ ਕੋਈ ਸ਼ੌਕ ਨਹੀਂ ਹੁੰਦਾ, ਲੜ-ਨਾ ਕੋਈ ਸ਼ੌਕ ਨਹੀਂ ਹੁੰਦਾ, ਲੜਨ ਦੀ ਲੋੜ ਹੁੰਦੀ ਹੈ ਤੇ ਲੜਨ ਤੋਂ ਭੱਜਣਾ ਸਮਝ ਦੀ ਥੋੜ ਹੁੰਦੀ ਹੈ। ਮੇਰੇ ਸਤਿਕਾਰਯੋਗ ਭੈਣੋ, ਭਰਾਓ, ਨੌਜਵਾਨ ਤੇ ਬਜ਼ੁਰਗੋ, ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ, ਸੁਖਵਿੰਦਰ ਕੌਰ ਦੇ ਘਰ ਛਾਪਾ ਵੱਜਿਆ। ਕੱਲੀ ਸੁਖਵਿੰਦਰ ਕੌਰ ਦੇ ਘਰ ਇਸ ਕਰਕੇ ਛਾਪਾ ਨਹੀਂ ਵੱਜਿਆ ਕਿ ਉਹ ਬੀਕੇਯੂ ਕ੍ਰਾਂਤੀਕਾਰੀ ਦੀ ਜਨਰਲ ਸੈਕਟਰੀ ਹੈ। ਮੈਂ ਜਿੰਨਾ ਕੁ ਇਸ ਪਰਿਵਾਰ ਨੂੰ ਜਾਣਦਾ, ਜਿੰਨਾ ਕੁ ਲੰਮੇ ਸਮੇਂ ਤੋਂ ਇਸ ਪਰਿਵਾਰ ਨਾਲ ਜੁੜਿਆ ਹਾਂ, ਇਹਦਾ ਜੀਵਨ ਸਾਥੀ ਸਾਥੀ ਹਰਭਿੰਦਰ ਜਲਾਲ, ਜਿਹੜਾ ਪੰਜਾਬ ਦੀ ਇਨਕਲਾਬੀ ਲਹਿਰ ਦਾ ਕਾਰਕੁਨ ਰਿਹਾ, ਜਿਹੜਾ ਇਨਕਲਾਬੀ ਪੇਪਰ ਲਾਲ ਤਾਰਾ, ਚਮਕਦਾ ਲਾਲ ਤਾਰਾ, ਲੋਕ ਕਾਫਲਾ ਅਜਿਹੇ ਪੇਪਰ ਕੱਢਦਾ ਰਿਹਾ ਔਰ ਲੋਕਾਂ ਨੂੰ ਉਹ ਸੋਝੀ ਦਿੰਦਾ ਰਿਹਾ ਕਿ ਕਿਵੇਂ ਲੜਨਾ ਚਾਹੀਦਾ ਹੈ, ਕੌਣ ਸਾਡਾ ਦੋਸਤ ਹੈ, ਕੌਣ ਸਾਡਾ ਮਿੱਤਰ ਹੈ। ਇਸੇ ਕਰਕੇ ਸਭ ਤੋਂ ਕੌੜੀ ਸਚਾਈ ਹੈ ਕਿ ਜਿਹੜੇ ਛਾਪੇ ਵੱਜੇ ਨੇ, ਨੌ ਨੌ ਉਹਨਾਂ ਲੋਕਾਂ ਦੇ ਛਾਪੇ ਵੱਜੇ ਨੇ ਜਿਹੜੇ ਖੱਬੇ ਪੱਖੀ ਵਿਚਾਰਧਾਰਾ ਨੂੰ, ਮਾਰਕਸਵਾਦੀ, ਲੈਨਿਨਵਾਦੀ, ਮਾਓ ਵਿਚਾਰਧਾਰਾ ਨੂੰ ਠੀਕ ਸਮਝਦੇ ਆ ਔਰ ਜਿਹੜੇ ਉਸ ਵਿਚਾਰਧਾਰਾ ਦੇ ਤਹਿਤ ਇਸ ਧਰਤੀ ਤੇ ਕੰਮ ਕਰ ਰਹੇ ਆ, ਉਹਨਾਂ ਸਾਰੇ ਲੋਕਾਂ ਦੇ ਉੱਤੇ ਫੱਟਾ ਲੱਗਾ। ਇਹ ਮਾਓਵਾਦੀ ਹੈ, ਇਹ ਮਾਓਵਾਦੀ ਪਾਰਟੀ ਦੇ ਕਾਰਕੁਨ ਹੈ, ਇਹ ਮਾਓਵਾਦੀ ਪਾਰਟੀ ਦੇ ਆਗੂ ਹੈ। ਭਰਾਵੋ, ਜਦੋਂ ਵੀ ਮੋਦੀ ਹਕੂਮਤ ਆਈ ਹੈ, ਮੋਦੀ ਹਕੂਮਤ ਨੇ ਐਲਾਨ ਕੀਤਾ ਸੀ ਪੰਜ ਸਾਲ ਕਿ ਸਭ ਤੋਂ ਪਹਿਲਾਂ ਸਾਡੀ ਜਿਹੜੀ ਦੁਸ਼ਮਣ ਕਲਾਸ ਹੈ, ਸਾਡੀ ਜਿਹੜੀ ਦੁਸ਼ਮਣ ਜਮਾਤ ਹੈ, ਉਹ ਹਿੰਦੁਸਤਾਨ ਦੀ ਪਾਬੰਦੀ ਸ਼ੁਦਾ ਸੀਪੀਆਈ ਮਾਓਵਾਦੀ ਪਾਰਟੀ ਹੈ। ਇਸ ਕਰਕੇ ਇਹਦਾ ਖਾਤਮਾ, ਇਹਨੂੰ ਕੁਚਲਣਾ, ਇਹਦੇ ਆਗੂ ਰਹਿਤ ਕਰਨਾ, ਇਹਨਾਂ ਦੇ ਸਾਥੀਆਂ ਨੂੰ ਮਾਰਨਾ, ਝੂਠੇ ਪੁਲਿਸ ਮੁਕਾਬਲੇ ਬਣਾਉਣੇ, ਇਹਨਾਂ ਦੇ ਆਗੂਆਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਤੁੰਨਣਾ, ਇਹਦਾ ਮੁੱਖ ਕਾਰਜ ਤੈਅ ਕਰਕੇ ਚੱਲੇ ਸੀ ਇੱਥੋਂ ਦੀ ਮੋਦੀ ਹਕੂਮਤ। ਔਰ।
ਇੱਕ ਉਹਨਾਂ ਨੇ ਹੋਰ ਤੈਅ ਕੀਤਾ ਕਿ ਜਿਹੜਾ ਟੈਲੈਂਟ ਦਿਮਾਗ ਹੈ, ਜਿਹੜਾ ਬੁੱਧੀਜੀਵੀ ਹੈ, ਜਿਹੜੇ ਲੋਕਾਂ ਨੂੰ ਸੇਧ ਦਿੰਦੇ ਆ, ਜਿਹੜੇ ਵਰਤਾਰੇ ਨੂੰ ਸਮਝਦੇ ਆ, ਉਹਨਾਂ ਲੋਕਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਤੁੰਨੋ, ਜਿਹਦੀ ਉਦਾਹਰਨ ਹੈ ਸਾਡੇ ਆਰਡੀਐਫ ਦਾ ਜਨਰਲ ਸੈਕਟਰੀ ਭਾਰਤ ਦਾ ਜੀਐਨ ਸਾਈ ਬਾਬਾ, ਕਈ ਸਾਲ ਜੇਲ੍ਹ ਦੀ ਹਵਾ ਖਾਣ ਤੋਂ ਬਾਅਦ ਬਾਇੱਜ਼ਤ ਬਰੀ ਹੋ ਕੇ ਆਇਆ, ਜਿਸ ਤੇ ਦੋਸ਼ ਲਾਇਆ ਸੀ ਕਿ ਮਾਓਵਾਦੀ ਪਾਰਟੀ ਨਾਲ ਸੰਬੰਧ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਜਿੰਨਾ ਕੁ ਹੁਣ ਤੱਕ ਪੜ੍ਹਿਆ, ਜਿੰਨਾ ਕੁ ਟੀਵੀ ਚੈਨਲਾਂ ਤੇ ਪੜ੍ਹਿਆ, ਜਿੰਨਾ ਕੁ ਅਖਬਾਰਾਂ 'ਚ ਪੜ੍ਹਿਆ ਕਿ ਮਾਓਵਾਦੀ ਪਾਰਟੀ ਕੋਈ ਅੱਤਵਾਦੀ ਪਾਰਟੀ ਨਹੀਂ। ਉਹ ਉੱਥੋਂ ਦੇ ਆਦਿਵਾਸੀਆਂ ਦੀ, ਆਂਧਰਾ, ਬਿਹਾਰ, ਝਾਰਖੰਡ ਔਰ ਛੱਤੀਸਗੜ੍ਹ ਦੇ ਜੰਗਲਾਂ 'ਚ ਇੱਥੋਂ ਦੀ ਹਕੂਮਤ ਖਿਲਾਫ, ਜਿਵੇਂ ਮੋਦੀ ਕਹਿੰਦਾ ਹੈ, ਇਹਦੇ ਕੋਲੇ ਰਾਈਟ ਹੈ ਕਿ ਅਸੀਂ ਧਰਮ ਹਿੰਦੂ ਰਾਸ਼ਟਰ ਬਣਾਉਣਾ ਹੈ, ਤੇ ਮਾਓਵਾਦੀ ਪਾਰਟੀ ਕਹਿੰਦੀ ਹੈ ਅਸੀਂ ਇੱਥੇ ਸਮਾਜਵਾਦ ਲਿਆਉਣਾ ਹੈ, ਅਸੀਂ ਇਨਕਲਾਬ ਲਿਆਉਣਾ ਹੈ, ਇਸ ਧਰਤੀ ਦੇ ਲੋਕਾਂ ਦਾ ਸਵਰਗ ਬਣਾਉਣਾ ਹੈ। ਤੇ ਜਦੋਂ ਕੋਈ ਬੰਦਾ ਇਹ ਸਵਰਗ ਬਣਾਉਣ ਦੀ ਗੱਲ ਕਰੇ ਤਾਂ ਸਵਰਗ ਤਾਂ ਬਣ ਸਕਦਾ ਹੈ ਜੇ ਉਹ ਸੱਤਾ ਦੇ ਉੱਤੇ ਹੋਵੇ, ਤੇ ਸੱਤਾ ਖੋਹਣ ਵਾਸਤੇ ਇੱਥੋਂ ਦੇ ਹਾਕਮਾਂ ਕੋਲੇ ਪੁਲਿਸ ਹੈ, ਫੌਜ ਹੈ, ਕਚਹਿਰੀਆਂ ਹੈ, ਤੇ ਉਹਨਾਂ ਕੋਲੇ ਵੀ ਇਹ ਲੋੜ ਬਣੀ ਆ ਸਾਡੀ, ਜਦੋਂ ਉਹਨਾਂ ਨੂੰ ਤੁਹਾਡੇ ਵਾਂਗੂ ਧਰਨੇ ਨਾ ਕਰਨ ਦਿੱਤੇ, ਤੁਹਾਡੇ ਵਾਂਗੂ ਮੁਜ਼ਾਹਰੇ ਨਾ ਕਰਨ ਦਿੱਤੇ, ਉਹਨਾਂ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦੇ ਉੱਤੇ ਪਾਬੰਦੀ ਮੰਨਤੀ, ਤਾਂ ਉਹਨਾਂ ਨੇ ਅਖੀਰ ਨੂੰ ਇਹ ਕਿਹਾ ਕਿ ਜੇ ਸਾਡੇ ਤੁਸੀਂ ਬੰਦੇ ਮਾਰੋਗੇ, ਇਹਦਾ ਗੋਲੀ ਦਾ ਜਵਾਬ ਗੋਲੀ 'ਚ ਹੋਊਗਾ। ਇਸ ਕਰਕੇ ਉੱਥੋਂ ਦੀ ਹਕੂਮਤ ਨੇ ਉੱਥੋਂ ਦੇ ਲੋਕਾਂ ਦਾ ਕਤਲੇਆਮ ਸ਼ੁਰੂ ਕੀਤਾ। ਤੁਸੀਂ ਹਰ ਰੋਜ਼ ਟੀਵੀ ਦੇਖੋ, ਕਿਤੇ ਦਸ ਮਾਰਤੇ, ਕਿਤੇ ਵੀਹ ਮਾਰਤੇ, ਕਿਤੇ ਇਕੱਤੀ ਮਾਰਤੇ। ਤੇ ਫਿਰ ਅੱਤਵਾਦੀ ਹਿੰਦੁਸਤਾਨ ਦੀ ਹਕੂਮਤ ਹੈ ਤੇ ਜਾਂ ਉਹ ਮਾਓਵਾਦੀ ਨੇ। ਉਹ ਮਾਓਵਾਦੀ ਅੱਤਵਾਦੀ ਉਹ ਹੁੰਦਾ ਹੈ ਜਿਹੜਾ ਲੋਕਾਂ ਦੇ ਉੱਤੇ ਜ਼ੁਲਮ ਕਰੇ, ਜਿਹੜਾ ਲੋਕਾਂ ਦੀਆਂ ਭਾਵਨਾਵਾਂ ਦਾ ਕਤਲ ਕਰੇ, ਜਿਹੜਾ ਲੋਕਾਂ ਦੇ ਸਹੂਲਤਾਂ ਲੋਕਾਂ ਦੀ ਸਹੂਲਤਾਂ ਵਾਸਤੇ ਬਣੇ ਮਹਿਕਮੇ ਉਹ ਸਾਰੇ ਵੇਚਦੇ ਤੇ ਬਾਹਰਲੇ ਦੇਸ਼ਾਂ ਨਾਲ, ਕਾਰਪੋਰੇਟ ਘਰਾਣਿਆਂ ਨਾਲ ਸੌਦੇ ਕਰਨੇ। ਤੇ ਜਦੋਂ ਦਾ ਮੋਦੀ ਆਇਆ, ਉਹਨੇ ਰੇਲਵੇ ਵੇਚਿਆ, ਉਹਨੇ ਹਸਪਤਾਲ ਵੇਚਤੇ, ਉਹਨੇ ਵੱਡੇ ਵੱਡੇ ਮਹਿਕਮੇ ਵੇਚਤੇ, ਔਰ ਇਸ ਕਰਕੇ ਲੋਕਾਂ ਨਾਲ ਕੀਤੇ ਵਾਅਦਿਆਂ ਦੇ ਉੱਤੇ ਪੂਰਾ ਨਹੀਂ ਉਤਰਿਆ। ਤੇ ਅੱਜ ਉਹ ਜਿਹੜੀ ਮਾਓਵਾਦੀ ਪਾਰਟੀ ਹੈ, ਇਹ ਕਹਿ ਰਹੀ ਹੈ ਕਿ ਮੋਦੀ ਵਰਗਾ ਫਾਸਿਸਟ, ਮੋਦੀ ਵਰਗਾ ਅੱਤਵਾਦੀ, ਜਿਹੜਾ ਕਿਸੇ ਵੀ ਵਿਰੋਧੀ ਨੂੰ ਇਸ ਧਰਤੀ ਦੇ ਉੱਤੇ ਬੋਲਣ ਨਹੀਂ ਦੇਣਾ ਚਾਹੁੰਦਾ, ਜਿਹੜਾ ਕਿਸੇ ਵੀ ਸਹੂਲਤ।
ਹੋਰ ਕਿਸੇ ਦੀ ਸੱਤਾ ਨਹੀਂ ਚਾਹੁੰਦਾ, ਆਪਦਾ ਫਾਸ਼ੀਵਾਦੀ ਰਾਜ ਹੀ ਕਾਇਮ ਰੱਖਣਾ ਚਾਹੁੰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮਾਮਲਾ ਕੱਲਾ ਕ੍ਰਾਂਤੀਕਾਰੀ ਦਾ ਨਹੀਂ, ਇਹ ਹਿੰਦੁਸਤਾਨ ਦੀ ਇਨਕਲਾਬੀ ਲਹਿਰ ਦਾ ਮਸਲਾ ਹੈ। ਇਹ ਮਸਲਾ ਹਿੰਦੁਸਤਾਨ ਦੇ ਲੜਨ ਵਾਲਿਆਂ ਦਾ ਮਸਲਾ ਹੈ। ਅਗਰ ਜੇ ਕੋਈ ਬੰਦਾ ਅੱਜ ਇੱਥੇ ਬੋਲ ਰਿਹਾ ਹੈ, ਅੱਜ ਇੱਥੇ ਲਿਖ ਰਿਹਾ ਹੈ, ਲੋਕਾਂ ਨੂੰ ਸੋਝੀ ਦੇ ਰਿਹਾ ਹੈ ਕਿ ਦੁਸ਼ਮਣਾਂ ਨੇ, ਮਿੱਤਰਾਂ ਨੇ, ਔਰ ਉਸ ਕਰਕੇ ਜੇ ਉਹਨਾਂ ਦੇ ਉੱਤੇ ਇਹ ਕੇਸ ਪਾਉਂਦੇ ਨੇ ਤਾਂ ਸਾਨੂੰ ਝੱਲਣ ਲਈ ਤਿਆਰ ਰਹਿਣਾ ਚਾਹੀਦਾ ਹੈ। ਖੜੇ ਮੱਥੇ ਪਰਿਵਾਰ।